ਵਿਆਹ ਤੋਂ ਇੱਕ ਦਿਨ ਪਹਿਲਾਂ ਇੱਕ ਰਸਮ ਹੁੰਦੀ ਹੈ, ਜਾਗੋ ਕਹਿੰਦੇ ਆਪਾਂ ਉਹਨੂੰ। ਤੇ ਜਾਗੋ ਕੱਢਦੇ ਕਿਉਂ, ਪਤਾ ਪਤਾ ਇਹਦੇ ਬਾਰੇ ਕੁਛ?
ਵੀ ਜਾਗੋ ਕੱਢਦੇ ਸੀ ਵੀ ਰਾਤ ਨੂੰ ਦੀਵਾ ਵਗੈਰਾ ਜਲਾ ਕੇ, ਨਾਲ ਕੁਛ ਉਹਦੇ 'ਚ ਮਤਲਬ ਕੁਛ ਪਾ ਕੇ, ਮਤਲਬ ਵਿਭੂਤੀਆਂ ਵਗੈਰਾ, ਵੀ ਸਾਰੇ ਪਿੰਡ 'ਚ ਥੋੜ੍ਹਾ ਐਟਮੋਸਫੇਅਰ ਕਲੀਅਰ ਹੋਵੇ, ਵੀ ਸਾਰੇ ਆਉਣ ਜੋਗੇ ਹੋ ਜਾਣ।
marriage ਐਨੀਵਰਸਰੀ ਯਾਦ ਹੈ?
ਹਾਂ, ਪੱਚੀ ਅਕਤੂਬਰ।
ਵਾਈਫ ਦਾ ਬਰਥਡੇ?
ਤੇਰਾਂ ਦਸੰਬਰ।
ਅੱਜ ਰੋਟੀ ਮਿਲ ਜੂ ਘਰੇ ਜਾ ਕੇ।
ਸਾਡੇ ਦੇਸ਼ ਨੂੰ ਆਜ਼ਾਦ ਹੋਏ ਛਿਹੱਤਰ ਸਾਲ ਹੋ ਗਏ, ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ, ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਧੱਕੇ, ਬਦ ਇੰਤਜ਼ਾਮੀਆਂ, ਖੱਜਲ ਖੁਆਰੀਆਂ। ਆਜ਼ਾਦੀ ਦੀ ਜੰਗ ਜਿਹੜੀ ਸੀ ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ, ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ, ਤਾਏ, ਪਿਓ, ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ, ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ, ਬਸ ਡਾਇਲ ਕਰੋ ਇੱਕ ਜ਼ੀਰੋ ਸੱਤ ਛੇ ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ। ਪੰਜਾਬ ਦੀ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ।
ਜਾਗੋ ਜਿੱਥੇ ਤੱਕ ਮੈਨੂੰ ਪਤਾ ਜੀ, ਮੈਂ ਇਸ ਲਈ ਕੱਢੀ ਜਾਂਦੀ ਵੀ ਸਾਰੇ ਪਿੰਡ ਨੂੰ ਪਤਾ ਲੱਗ ਜੇ ਵੀ ਕੱਲ ਵਿਆਹ ਇਹਨਾਂ ਘਰੇ।
ਨਹੀਂ, ਫਿਰ ਵਿਆਹ ਤੋਂ ਕੁਝ ਸਾਲ ਬਾਅਦ ਜਦੋਂ ਇਕੱਲੇ ਯਾਰਾਂ ਦੋਸਤਾਂ ਨਾਲ ਬੈਠੇ ਹੁੰਦੇ ਆ, ਫਿਰ ਇਹ ਗੱਲ ਕਹਿਣੀ ਅ, ਜਾਇਜ਼ ਆ ਵੀ ਕੋਈ ਬਲਾ ਨਾ ਆਵੇ ਸਿਰ ਤੇ?
ਬਲਾ ਤਾਂ ਲੈਣ ਚੱਲੇ ਹੁੰਦੇ।
ਕੋਈ ਬਲਾ ਬਲਾ ਨਹੀਂ ਹੁੰਦੀਆਂ, ਇਹ ਇਹੀ ਹੁੰਦੀਆਂ ਜਿਹਨਾਂ ਸਾਡੇ ਘਰ ਜੋੜਦੀਆਂ ਨੇ।
ਹਾਂ, ਬਲਾ ਇੱਕ ਮਜ਼ਾਕ ਹੁੰਦਾ।
ਇਹ ਤਾਂ ਮਜ਼ਾਕ ਆਪਾਂ ਜਿੰਨਾ ਮਰਜ਼ੀ ਕਰ ਲਈਏ।
ਹੁਣ ਦੀ ਬਲਾ ਤੁਸੀਂ ਕਹਿ ਚੁੱਕੇ, ਸਟੇਟਮੈਂਟ ਦੇ ਚੁੱਕੇ ਹੋ ਔਨ ਕੈਮਰਾ, ਤੇ ਕੀ ਕਰਿਆ ਕਿ ਰੋਟੀ ਮਿਲ ਜੂ?
ਹਾਂ, ਰੋਟੀ ਅੱਜ ਥੋੜੀ ਔਖੀ ਲੱਗੂਗੀ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਲੁਧਿਆਣਾ ਟਾਈਮ ਦੇਖਣ ਵਾਲੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਵੀਜੋ ਸਿੰਘ। ਅਕਸਰ ਗੱਲਾਂ ਬਾਤਾਂ ਸਿਲਸਿਲਾ ਇਸ ਕਰਦੇ ਹੀ ਰਹਿੰਦੇ ਹਾਂ, ਲੋਕਾਂ ਨਾਲ ਗੱਲਬਾਤ ਕਰਦੇ ਹੀ ਰਹਿੰਦੇ ਹਾਂ। ਉਹ ਇਸ ਸਿਲਸਿਲੇ ਨੂੰ ਅੱਗੇ ਵਧਾਉਣ ਲਈ ਅਸੀਂ ਆਏ ਹਾਂ ਅੱਜ ਰਖਬਾਗ। ਤੇ ਜਿਵੇਂ ਤੁਹਾਨੂੰ ਪਤਾ ਹੈ, ਪੰਜਾਬ ਵਿੱਚ ਕਾਫੀ ਸੂਬਿਆਂ ਵਿੱਚ ਵਿਆਹ ਸ਼ਾਦੀਆਂ ਹੁੰਦੀਆਂ ਨੇ, ਆਲ ਓਵਰ ਵਰਲਡ ਹੁੰਦੀਆਂ ਨੇ ਤੇ ਕਾਫੀ ਰੀਤੀ ਰਿਵਾਜ ਹੁੰਦੇ ਨੇ। ਤੇ ਆਓ ਆਮ ਲੋਕਾਂ ਨਾਲ ਗੱਲਬਾਤ ਕਰਦੇ ਹਾਂ, ਖੱਟੀਆਂ ਮਿੱਠੀਆਂ ਗੱਲਾਂ ਕਰਦੇ ਹਾਂ ਵੀ ਉਹਨਾਂ ਨੂੰ ਕਈ ਰੀਤੀ ਰਿਵਾਜ਼ਾਂ ਬਾਰੇ ਪਤਾ ਜਾਂ ਨਹੀਂ ਪਤਾ। ਆਓ ਚੱਲੀਏ, ਗੱਲਬਾਤ ਸ਼ੁਰੂ ਕਰੀਏ। ਤੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਤੁਹਾਡਾ ਨਾਮ?
ਮੇਰਾ ਨਾਮ ਸਰਬਜੀਤ ਸਿੰਘ।
ਕਿੱਥੇ ਦੇ ਰਹਿਣ ਵਾਲੇ ਹੋ?
ਅਸੀਂ ਬੁਢਲਾਡੇ ਦੇ।
ਬੁਢਲਾਡੇ ਦੇ। ਤੇ ਅਕਸਰ ਵੀਰੇ ਆਪਾਂ ਦੇਖਦੇ ਹਾਂ ਵਿਆਹ ਸ਼ਾਦੀਆਂ 'ਚ ਆਪਾਂ ਜਾਂਦੇ ਹਾਂ, ਰੌਣਕ ਮੇਲਾ ਹੁੰਦਾ, ਇੰਨਾ ਇੰਜੋਏ ਕਰਦੇ ਹਾਂ, ਹਨਾ, ਖੱਪ ਪਾਉਂਦੇ ਹਾਂ, ਤੇ ਕ- ਕਾਫੀ ਰੀਤੀ ਰਿਵਾਜ ਹੁੰਦੇ ਨੇ ਵਿਆਹ ਸ਼ਾਦੀਆਂ 'ਚ। ਤੇ ਇੱਕ ਰੀਤੀ ਰਿਵਾਜ ਹੈਗਾ ਜਾਗੋ ਦਾ। ਵਿਆਹ ਤੋਂ ਇੱਕ ਦਿਨ ਪਹਿਲਾਂ ਪੰਜਾਬੀ 'ਚ ਤਾਂ ਮਨਾਇਆ ਹੀ ਜਾਂਦਾ, ਚਾਹੇ ਵਿ- ਇੱਥੇ ਹੋਵੋ ਚਾਹੇ ਵਿਦੇਸ਼ 'ਚ ਹੋਵੋ ਨਾ, ਜਾਗੋ ਕੱਢੀ ਕਿਉਂ ਜਾਂਦੀ ਹੈ, ਪਤਾ ਉਹਦੇ ਬਾਰੇ ਕੁਛ?
ਹਾਂਜੀ, ਜਾਗੋ 'ਚ ਮਤਲਬ ਜਿਵੇਂ ਆਪਾਂ ਆਪਾਂ ਜੋਤ ਜਲਾਉਂਦੇ ਜੀ, ਜੋਤ ਜਲਾ ਕੇ ਆਪਾਂ ਉਹ ਇਸ ਲਈ ਜਲਾਉਂਦੇ ਹਾਂ ਆਪਾਂ, ਮਤਲਬ ਜਿਹੜਾ ਆਪਣਾ ਵਾਤਾਵਰਨ ਹੈ ਸਾਰਾ ਕੁਛ, ਮਤਲਬ ਜੋ ਵੀ ਹੈ, ਅਤੇ ਉਹ ਮਤਲਬ ਪਵਿੱਤਰ ਕਰਨ ਲਈ ਹੁੰਦਾ ਹੈਗਾ।
ਪਵਿੱਤਰ ਕਿਸ ਤਰ੍ਹਾਂ ਵੀ ਜਦੋਂ ਜੋਤ ਚੱਲਦੀ ਆ, ਉਹਦੇ ਵਿੱਚ ਜਾਗੋ ਵਿੱਚ ਉਹ ਚੱਲਦੀ ਆ, ਕੀ ਪਾ ਦਿੰਦੇ ਆ ਜਾਂ ਤੇਲ ਪਾ ਦਿੰਦੇ ਆ?
ਤੇਲ ਪਾ ਦਿੰਦੇ ਹਾਂ ਆਪਾਂ ਮਤਲਬ, ਅਤੇ ਮਤਲਬ ਆਪਾਂ ਨੱਚਦੇ ਹਾਂ, ਖੁਸ਼ੀ ਮਨਾਉਂਦੇ ਹਾਂ, ਮਤਲਬ ਉਸ ਤਰ੍ਹਾਂ ਹੁੰਦੇ।
ਅਕਸਰ ਲੋਕਾਂ ਨੂੰ ਪੁੱਛਿਆ ਸੀ ਵੀ ਜੋਤ ਕਿਉਂ ਜਲਾਈ ਜਾਂਦੀ ਹੈ, ਜਾਗੋ ਕਿਉਂ ਕੱਢੀ ਜਾਂਦੀ ਹੈ, ਤੇ ਆਓ ਹੋਰ ਲੋਕਾਂ ਨਾਲ ਗੱਲਬਾਤ ਕਰਦੇ ਹਾਂ। ਇੱਕ ਰਾਈਟ ਆਨਸਰ ਤਾਂ ਆ ਗਿਆ, ਪਰ ਥੋੜ੍ਹਾ ਕੁ ਆਇਆ, ਪਰ ਆ ਜ਼ਰੂਰ ਗਿਆ। ਆਓ ਹੋਰ ਲੋਕਾਂ ਨਾਲ ਗੱਲਬਾਤ ਕਰਦੇ ਹਾਂ, ਆਓ ਚੱਲਦੇ ਹਾਂ। ਭਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ ਕੀ ਨਾਮ ਆਪਣਾ?
ਹਰਪ੍ਰੀਤ ਸਿੰਘ।
ਭਾਜੀ ਅਹ ਕਿੱਥੇ ਰਹਿਣ ਵਾਲੇ ਹੋ?
ਅਸੀਂ ਇੱਧਰ ਸ਼ਹਿਰ ਹੀ ਆਪਣੇ ਛੋਣੀ ਮਲੇ।
ਭਾਈ ਸੋਹਣੇ ਮੈਨੂੰ ਰਹਿਣ ਵਾਲੇ, ਤੁਹਾਨੂੰ ਦੇਖ ਕੇ ਲੱਗਦਾ ਕਾਫੀ ਏਜਡ ਹੋਵੋਗੇ ਤੁਸੀਂ। ਤੇ ਵਿਆਹ ਨੂੰ ਕਿੰਨੇ ਸਾਲ ਹੋ ਗਏ?
ਮੇਰੇ ਵਿਆਹ ਨੂੰ ਬਾਈ ਸਾਲ ਹੋ ਗਏ ਜੀ।
marriage ਐਨੀਵਰਸਰੀ ਯਾਦ ਹੈ?
ਯਾਦ ਹੈ ਜੀ,
ਕਦੋਂ ਹੈ?
ਇਕੱਤੀ ਮਾਰਚ।
ਹੈਪੀ ਬਾਰ। ਚਲੋ ਬਚ ਗਏ ਫਿਰ ਤਾਂ, ਵੀਡੀਓ ਤੋਂ ਦੇਖ ਕੇ ਦੇਖਦੇ ਜੇ ਘਰੇ ਪਹੁੰਚ ਜਾਂਦੇ ਤਾਂ ਗੱਲ ਹੋਰ ਹੋ ਜਾਣੀ ਸੀ। ਠੀਕ ਹੈ, ਤੇ ਤੇ ਕੁੱਟ ਪੈ ਜਾਣੀ।
ਘਰੇ ਹੋਏ ਤਾਂ ਵੀ ਕੋਟੀ ਪੈ ਨਹੀਂ, ਕਿਹੜਾ ਸੱਚ ਚੱਲਿਆ।
ਚਲੋ ਭਾਜੀ, ਅ, ਵਿਆਹ ਸ਼ਾਦੀਆਂ ਹੁੰਦੀਆਂ, ਆਪਾਂ ਪੰਜਾਬੀ ਅਕਸਰ ਜਾਂਦੇ ਹਾਂ, ਰੌਲਾ ਰੱਪਾ ਪਾਉਂਦੇ ਹਾਂ, ਇੰਜੋਏ ਕਰਦੇ ਹਾਂ ਦੱਬ ਕੇ, ਹੈ ਨਾ, ਨੱਚਦੇ ਟੱਪਦੇ ਹਾਂ। ਤੇ ਵਿਆਹ ਸ਼ਾਦੀ ਤੋਂ ਵਿਆਹ ਤੋਂ ਇੱਕ ਦਿਨ ਪਹਿਲਾਂ ਇੱਕ ਰਸਮ ਹੁੰਦੀ ਹੈ, ਜਾਗੋ ਕਹਿੰਦੇ ਆਪਾਂ ਉਹਨੂੰ। ਤੇ ਜਾਗੋ ਕੱਢਦੇ ਕਿਉਂ, ਪਤਾ ਪਤਾ ਦੇ ਬਾਰੇ ਕੁਛ?
ਜ਼ਿਆਦਾ ਤਾਂ ਨਹੀਂ ਪਤਾ, ਫਿਰ ਵੀ ਜਿੰਨਾ ਕੁ ਪਤਾ ਮੈਂ ਉਹਨਾਂ ਕੁ ਦੱਸ ਸਕਦਾ ਵੀ ਜਾਗੋ ਕੱਢਦੇ ਸੀ ਵੀ ਰਾਤ ਨੂੰ ਦੀਵਾ ਵਗੈਰਾ ਜਲਾ ਕੇ, ਨਾਲ ਕੁਛ ਉਹਦੇ 'ਚ ਮਤਲਬ ਕੁਛ ਪਾ ਕੇ, ਮਤਲਬ ਵਿਭੂਤੀਆਂ ਵਗੈਰਾ, ਵੀ ਸਾਰੇ ਪਿੰਡ 'ਚ ਥੋੜ੍ਹਾ ਐਟਮੋਸਫੇਅਰ ਕਲੀਅਰ ਹੋਵੇ, ਵੀ ਸਾਰੇ ਆਉਣ ਜੋਗੇ ਹੋ ਜਾਣ। ਅਤੇ ਦੂਜੇ ਸਾਰਿਆਂ ਨੂੰ ਇਹੀ ਹੁੰਦਾ ਵੀ ਨੱਚ ਟੱਪ ਲਓ ਅਤੇ ਸਵੇਰੇ ਟਾਈਮ ਸਿਰ ਪਹੁੰਚੋ।
ਟਾਈਮ ਸਿਰ ਪਹੁੰਚੋ। ਆਹ ਇੱਕ ਗੁਰੂ ਅੰਕਲ ਜੀ ਨਾਲ ਗੱਲ ਹੋ ਗਿਆ। ਭਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਭਾਈ ਕੀ ਨਾਂ ਆਪਣਾ?
ਗੁਰਪ੍ਰੀਤ ਸਿੰਘ।
ਲੋਕਲ ਹੀ ਹੋ?
ਹਾਂਜੀ ਹਾਂਜੀ।
ਭਾਈ ਜਿਵੇਂ ਭਾਈ ਨੇ ਦੱਸਿਆ ਵੀ ਜ- ਜਾਗੋ ਬਾਰੇ ਸੇਮ ਉਹੀ ਗੱਲ ਆਉਂਗਾ ਵੀ। ਚਲੋ ਇਹ ਦੱਸੋ ਪਹਿਲਾਂ ਮੈਨੂੰ, ਵਿਆਹ ਨੂੰ ਕਿੰਨੇ ਸਾਲ ਹੋ ਗਏ?
ਵਿਆਹ ਨੂੰ ਮੇਰੇ ਉੱਨੀ ਸਾਲ ਹੋ ਗਏ ਜੀ।
marriage ਐਨੀਵਰਸਰੀ ਯਾਦ ਹੈ?
ਹਾਂ, ਪੱਚੀ ਅਕਤੂਬਰ।
ਵਾਈਫ ਦਾ ਬਰਥਡੇ?
ਤੇਰਾਂ ਸਤ- ਦਸੰਬਰ।
ਆਈ ਰੋਟੀ ਮਿਲ ਜੂ ਘਰੇ ਜਾ ਕੇ?
ਉਹ ਮਿਲ ਹੀ ਜਾਂਦੀ ਹੈ ਜੀ।
ਮਿਲ ਜਾਂਦੀ ਹੈ, ਠੀਕ ਹੈ। ਤੇ ਭਾਜੀ ਅ, ਵਿਆਹ ਤੋਂ ਪਹਿਲਾਂ ਇੱਕ ਰਸਮ ਹੁੰਦੀ ਹੈ, ਬਹੁਤ ਧੂਮਧਾਮ ਨਾਲ ਮਨਾਉਂਦੇ ਆ ਪੂਰੇ ਆਪਾਂ। ਤੁਹਾਨੂੰ ਮੋਟਾ ਮੋਟਾ ਦੱਸ ਦੇਣਾ, ਪਤਾ ਤੁਹਾਨੂੰ ਲੱਗ ਜਾਣਾ ਕੀ ਸੀ ਕੀ ਗੱਲ ਕੀ ਹੈ। ਵਿਆਹ ਧੂਮਧਾਮ ਨਾਲ ਮਨਾਉਂਦੇ ਆ, ਪੂਰੇ ਪਿੰਡ ਦਾ, ਸ਼ਹਿਰ ਦਾ, ਮੁਹੱਲੇ ਦਾ ਆਪਾਂ ਗੇੜਾ ਕੱਢਦੇ ਆ, ਠੀਕ ਹੈ, ਪੂਰੇ ਨੱਚ ਟ- ਟੱਪਦੇ ਜਾਂਦੇ ਆ, ਜਾਗੋ ਕਹਿੰਦੇ ਆਪਾਂ ਨੂੰ, ਠੀਕ ਹੈ। ਤੇ ਜਾਗੋ ਕੱਢੀ ਕਿਉਂ ਜਾਂਦੀ ਹੈ?
ਜਾਗੋ ਜਿੱਥੇ ਤੱਕ ਮੈਨੂੰ ਪਤਾ ਜੀ, ਮੈਂ ਇਸ ਲਈ ਕੱਢੀ ਜਾਂਦੀ ਵੀ ਸਾਰੇ ਪਿੰਡ ਨੂੰ ਪਤਾ ਲੱਗ ਜੇ ਵੀ ਕੱਲ ਵਿਆਹ ਇਹਨਾਂ ਘਰੇ। ਤੇ ਦੂਜਾ ਦੀਵਾ ਬੱਤੀ ਜਿਹੜੀ ਭਾਜੀ ਨੇ ਹੁਣ ਦੱਸਿਆ ਵੀ ਦੀਵਾ ਬੱਤੀ ਕਰਦੇ ਨੇ, ਦੀਵਾ ਬੱਤੀ ਕਰਦੇ ਮਤਲਬ ਇੱਕ ਤਰ੍ਹਾਂ এনवायरमेਂਟ ਪਿੰਡ ਦਾ ਸਾਫ਼ ਹੋ ਜਾਏ। ਜੇ ਪਿੰਡ 'ਚ ਕੱਢੀ ਹੈ ਤਾਂ ਪਿੰਡ ਦਾ ਹੋ ਜਾਏ, ਮਹੱਲੇ 'ਚ ਕੱਢੀ ਤਾਂ ਮਹੱਲੇ ਦਾ ਹੋ ਜਾਏ, ਮਤਲਬ ਕੋਈ ਬੁਰੀ ਬਲਾ ਮੁੰਡੇ ਸਿਰ ਜਾਂ ਕੁੜੀ ਸਿਰ ਨਾ ਆਵੇ।
ਨਹੀਂ ਫਿਰ ਵਿਆਹ ਤੋਂ ਕੁਝ ਸਾਲ ਬਾਅਦ ਜਦੋਂ ਇਕੱਲੇ ਯਾਰਾਂ ਦੋਸਤਾਂ ਨਾਲ ਬੈਠੇ ਹੁੰਦੇ ਆ, ਫਿਰ ਇਹ ਗੱਲ ਕਹਿਣੀ ਅ, ਜਾਇਜ਼ ਆ ਵੀ ਕੋਈ ਬਲਾ ਨਾ ਆਵੇ ਸਿਰ ਤੇ?
ਬਲਾ ਤਾਂ ਲੈਣ ਚੱਲੇ ਹੁੰਦੇ।
ਬਲਾ ਲੈਣ ਚੱਲੇ ਹੁੰਦੇ ਆ। ਠੀਕ ਹੈ, ਠੀਕ ਹੈ,
ਚਲੋ ਕਹਿਣ ਦੀ ਗੱਲ ਹੈ ਜੀ, ਕੋਈ ਬਲਾ ਬਲਾ ਨਹੀਂ ਹੁੰਦੀਆਂ, ਇਹ ਇਹੀ ਹੁੰਦੀਆਂ ਜਿਹਨਾਂ ਸਾਡੇ ਘਰ ਜੋੜਦੀਆਂ ਨੇ।
ਹਾਂ, ਬਲਾ ਇੱਕ ਮਜ਼ਾਕ ਹੈਗਾ।
ਇਹ ਤਾਂ ਮਜ਼ਾਕ ਆਪਾਂ ਜਿੰਨਾ ਮਰਜ਼ੀ ਕਰ ਲਈਏ, ਬਟ ਇਹਨਾਂ ਤੋਂ ਬਿਨਾਂ ਵੀ ਕਿਸੇ ਦੀ ਘਰ ਗ੍ਰਸਤੀ ਨਹੀਂ ਹੈਗੀ।
ਸਹੀ ਹੈ, ਬਹੁਤ ਸਹੀ ਗੱਲ ਕਹੀ ਹੈ। ਤੇ ਭਾਈ ਮੈਨੂੰ ਇੱਕ ਹੋਰ ਗੱਲ ਦੱਸੋ, ਅ, ਤੁਹਾਡੀ ਬਲਾ ਤੁਸੀਂ ਕਹਿ ਚੁੱਕੇ, ਸਟੇਟਮੈਂਟ ਦੇ ਚੁੱਕੇ ਹੋ ਔਨ ਕੈਮਰਾ, ਤੇ ਕੀ ਕਰਿਆ ਕਿ ਰੋਟੀ ਮਿਲ ਜੂ?
ਹਾਂ, ਰੋਟੀ ਅੱਜ ਥੋੜੀ ਔਖੀ ਲੱਗੂਗੀ।
ਆਏ ਔਖੀ ਲੱਗੂ ਰੋਟੀ। ਠੀਕ ਹੈ, ਠੀਕ ਹੈ। ਆਏ ਹੋਰ ਭਾਈ ਉਹਨਾਂ ਨਾਲ ਗੱਲ ਕਰ। ਭਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਭਾਈ ਕੀ ਨਾਂ ਆਪਣਾ?
ਰੋਹਿਤ ਭਾਜੀ।
ਭਾਈ ਲੋਕਲ ਹੀ ਹੋ?
ਲੋਕਲ ਲੋਕਲ ਹੀ।
ਤੇ ਭਾਈ ਜਿਵੇਂ ਭਾਈ ਨਾਲ ਗੱਲ ਕੀਤੀ, ਉਹਨਾਂ ਨਾਲ ਗੱਲ ਕੀਤੀ, ਜਾਗੋ ਬਾਰੇ ਗੱਲਬਾਤ ਕੀਤੀ, ਉਹਦੇ ਬਾਰੇ ਦੱਸੋ ਵੀ ਮਨਾਈ ਕਿਉਂ ਜਾਂਦੀ ਹੈ, ਕੱਢੀ ਕਿਉਂ ਜਾਂਦੀ ਹੈ?
ਇੰਜੋਇਮੈਂਟ ਹੋ ਗਿਆ ਵਿਆਹ ਤੋਂ ਪਹਿਲੇ, ਰਾਤੀ ਇੰਜੋਇਮੈਂਟ, ਇੱਕ ਪਾਰਟੀ ਹੋ ਗਈ, ਫੰਕਸ਼ਨ ਹੋ ਗਿਆ ਘਰ ਦਾ, ਸਾਰੇ ਬੰਦੇ ਇਕੱਠੇ ਹੋ ਗਏ, ਪਾਰਟੀ ਸ਼ਾਰਟੀ ਹੋ ਗਈ, ਬਾਕੀ ਰਸਤਾ ਭਾਈ ਨੇ ਉਹਨਾਂ ਨੇ ਇਨਵਾਇਰਮੈਂਟ ਵਧੀਆ।
ਭਾਈ, ਆਪਾਂ ਰਖਬਾਗ ਆਏ ਹੈਗੇ ਆ ਹਨਾ, ਤੇ ਸ਼ਹਿਰ ਦਾ ਸਭ ਤੋਂ ਵ- ਵਧੀਆ ਜਗ੍ਹਾ 'ਚ ਬੈਠੇ ਆ, ਆਰਾਮ ਨਾਲ ਆਰਾਮ ਸਭ ਕੁਝ ਹੈਗਾ ਇੱਥੇ। ਤੇ ਇੱਕ ਤੁਹਾਡੇ ਤੋਂ ਤਿੰਨਾਂ ਦਾ ਇੱਕ ਗੱਲ ਪੁੱਛਣਾ ਚਾਹੂੰਗਾ ਵੀ ਸ਼ਹਿਰ ਦੀ ਜਾਗੋ ਵਧੀਆ ਹੁੰਦੀ ਹੈ, ਪਿੰਡ ਦੀ ਜਾਗੋ ਵਧੀਆ ਹੁੰਦੀ
ਜ਼ਿਆਦਾ ਪਿੰਡ ਦੀ ਵਧੀਆ ਹੁੰਦੀ ਆ, ਮਿਕਸ ਹੀ ਹੋ ਗਿਆ ਅੱਜ ਕੱਲ੍ਹ ਦਾ। ਸ਼ਹਿਰ 'ਚ ਹੁਣ ਹਾਈਫਾਈ ਹੋ ਗਿਆ, ਪਿੰਡ 'ਚ ਸਾਦਾ ਹੋ ਜਾਂਦਾ ਵਾ
ਪਿੰਡ 'ਚ ਜ਼ਿਆਦਾ ਵਧੀਆ ਹੁੰਦੀ
ਮੈਂ ਤੁਹਾਨੂੰ ਦੱਸਦਾ ਜੀ,
ਹੈ?
ਹੈ।
ਜ਼ਿਆਦਾ।
ਪਿੰਡ ਦੀ ਜਾਗੋ 'ਚ ਇਹੋ ਜਿਹੀ ਕਿਹੜੀ ਚੀਜ਼ ਹੈ ਜਿਹੜੀ ਸ਼ਹਿਰਾਂ ਨੇ?
ਮੈਂ ਤੁਹਾਨੂੰ ਦੱਸਦਾ ਜੀ, ਜਾਗੋ ਹੋ ਜਾਵੇ, ਭੰਗੜਾ ਪਾਰਟੀ ਹੋ ਜਾਣ, ਕਿਤੇ ਜਿੱਥੇ ਤੁਹਾਡੇ ਆਪਸ ਜਿੱਥੇ ਬਹੁਤ ਜ਼ਿਆਦਾ ਪ੍ਰੇਮ ਪਿਆਰ ਹੈਗਾ ਵੈ, ਸਾਰੇ ਜਿੱਥੇ ਗੈਦਰਿੰਗ ਜ਼ਿਆਦਾ ਹੈਗੀ, ਇੱਕ ਦੂਜੇ ਨਾਲ ਪਿਆਰ ਹੈ, ਉੱਥੇ ਹੀ ਵਧੀਆ ਨਿਕਲਦੀ ਹੈ।
ਉੱਥੇ ਹੀ ਵਧੀਆ, ਸਹੀ ਗੱਲ, ਪਿੰਡ ਰਾਈਟ।
ਇਹਦੇ ਵਿੱਚ ਕੋਈ ਸ਼ਹਿਰ ਜਾਂ ਪਿੰਡ 'ਚ ਆਪਾਂ ਨਾ ਇੱਦਾਂ ਕਰੀਏ ਇਹ 'ਚ।
ਜੇ ਭਾਈ ਨੇ ਕਿਹਾ ਜਾਗੋ ਚਾਹੇ ਸ਼ਹਿਰ ਦੀ ਹੋਵੇ ਚਾਹੇ ਪਿੰਡ ਦੀ ਹੋਵੇ, ਜਿੱਥੇ ਦਿਲ ਮਿਲਦੇ ਨੇ ਉੱਥੇ ਬਹੁਤ ਦ- ਦਿਲ ਮਿਲਦੇ ਨੇ ਤੇ ਗੱਲਬਾਤ ਵਧੀਆ ਹੁੰਦੀ ਹੈ। ਤੇ ਭਾਈ ਬਹੁਤ ਧੰਨਵਾਦ। ਮੈਮ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਸਤਿ ਸ਼੍ਰੀ ਅਕਾਲ।
ਮੈਮ ਸਤਿ ਸ਼੍ਰੀ ਅਕਾਲ ਜੀ। ਮੈਮ ਤੁਹਾਡੇ ਤੋਂ ਇਹ ਤੁਹਾਡੇ ਪਿਆਰ ਦੇ ਦੂਰੋਂ ਮੈਂ ਦੇਖ ਤੁਹਾਡਾ ਪਿਆਰ ਦੇਖ ਕੇ ਲੱਗ ਰਿਹਾ ਸੀ ਤੁਸੀਂ ਰੀਅਲ ਸਿਸਟਰਸ ਹੋਵੋਗੇ ਜਾਂ ਦ- ਦਰਾਣੀ ਹੋਵੋਗੇ, ਹਨਾ ਕਿ ਨਹੀਂ?
ਕੋਈ ਵੀ ਨਹੀਂ ਅਸੀਂ, ਬਸ ਅਸੀਂ ਖੁਸ਼ੀਆਂ ਦੇ ਮਤਲਬ
ਕੋਈ ਵੀ ਨਹੀਂ ਹੈਗੇ, ਠੀਕ ਹੈ,
ਅਸੀਂ ਗੁਰੂ ਦੇ ਸਾਥੀ ਹਾਂ।
ਸਾਥੀ ਆ।
ਠੀਕ ਹੈ। ਤੇ ਮੈਮ ਮੈਂ ਇਹ ਪੁੱਛਣਾ ਚਾਹੂੰਗਾ ਵੀ ਵਿਆਹ ਸ਼ਾਦੀਆਂ ਆਪਾਂ ਕਰਦੇ ਹਾਂ, ਧੂਮ ਧਾਮ ਨਾਲ ਪ- ਮਿਲਦੇ ਹਾਂ, ਪ੍ਰੇਮ ਪਿਆਰ ਕਰਦੇ ਹਾਂ। ਵਿਆਹ ਤੋਂ ਇੱਕ ਦਿਨ ਪਹਿਲਾਂ ਰਸਮ ਮਨਾਈ ਜਾਂਦੀ ਹੈ ਧੂਮ ਧਾਮ ਨਾਲ ਨਾ, ਚਾਹੇ ਸ਼ਹਿਰਾਂ 'ਚ ਹੋਵੇ ਜਾਂ ਪਿੰਡ 'ਚ ਹੋਵੇ, ਇੱਕ ਜਾਗੋ ਕੱਢਦੇ ਹਾਂ, ਕਿਉਂ ਕੱਢਦੇ ਹਾਂ ਆਪਾਂ?
ਉਹ ਖੁਸ਼ੀ ਲਈ ਕੱਢਦੇ ਆ। ਦੇਖੋ, ਸਾਰੇ ਇਕੱਠੇ ਹੁੰਦੇ ਆ, ਸੱਜ ਧੱਜ ਕੇ ਆਉਂਦੇ ਆ, ਪੰਜਾਬੀ ਲੁੱਕ ਲੱਗਦੀ ਹੈ, ਇੰਡੀਆ ਦਾ ਸਾਰਾ ਮਾਹੌਲ ਨਜ਼ਰ ਆਉਂਦਾ ਉਹਦੇ 'ਚ, ਭਾਰਤ ਦਾ। ਤੇ ਇਹ ਹੀ ਹੈ।
ਆ ਰਲ ਮਿਲ ਕੇ ਖੁਸ਼ੀਆਂ ਵੰਡਣਾ, ਹਾਂ, ਕਿ ਸਾਰੇ ਮਿਲ ਕੇ ਜਦੋਂ ਅਸੀਂ ਆ- ਆਪਣੀ ਖੁਸ਼ੀ 'ਚ ਬਾਕੀਆਂ ਨੂੰ ਵੀ ਨਾਲ ਸ਼ਾਮਿਲ ਕਰ ਲੈਂਦੇ ਆ, ਬਸ ਇਹ।
ਹਾਂ, ਖਾ ਪੀ ਲਿਆ।
ਮੈਮ ਅੱਜ ਕੱਲ੍ਹ ਟ੍ਰੈਂਡ ਬਦਲ ਗਿਆ, ਨਾਈਨਟੀਜ਼ ਦੀ ਜਾਗੋ ਅ, ਵਿਆਹ ਉਹਦੇ ਅਲੱਗ ਹੁੰਦੇ ਸੀ, ਹੁਣ ਧੂਮਧਾਮ ਬਹੁਤ ਪੈਸੇ ਵਾਲੇ ਹੋ ਗਏ ਨੇ, ਹਨਾ? ਤੇ ਤੁਹਾਨੂੰ ਕੀ ਲੱਗਦਾ ਵਿਆਹ ਜਿਹੜੀ ਸ਼ਹਿਰ ਦੀ ਜਾਗੋ ਉਹ ਵਧੀਆ ਹੁੰਦੀ ਹੈ, ਪਿੰਡ ਦੀ ਜਾਗੋ ਵਧੀਆ ਹੁੰਦੀ ਹੈ? ਤੁਹਾਡਾ ਪੁਆਇੰਟ ਆਫ View ਕੀ ਹੈ?
ਸਾ ਮੇਰਾ ਤਾਂ ਇਹੀ ਹੈ ਕਿ ਖੁਸ਼ੀਆਂ ਮਿਲਣੀਆਂ ਚਾਹੀਦੀਆਂ, ਸ਼ਹਿਰ 'ਚ ਹੋਣ ਚਾਹੇ ਅ, ਪਿੰਡਾਂ ਦੇ ਵਿੱਚ ਹੋਣ, ਜਿੱਥੇ ਇੱਕ ਦੂਜੇ ਨਾਲ ਮਿਲ ਕੇ ਹੱਸ ਕੇ ਅਸੀਂ ਆਪਣਾ ਖੁਸ਼ੀ ਜ਼ਾਹਿਰ ਕਰਦੇ ਹਾਂ, ਉਹੀ ਸਭ ਤੋਂ ਵਧੀਆ।
ਮੈਮ ਤੁਸੀਂ ਕੀ ਕਹਿਣਾ ਚਾਹੋਗੇ ਇਸ ਗੱਲ ਤੇ?
ਮੈਂ ਵੀ ਇਹੀ ਕਹਿਣਾ ਚਾਹੁੰਦੀ ਹਾਂ ਜੋ ਇਹਨਾਂ ਨੇ ਕਿਹਾ।
Thank you ma'am, thank you so much.
ਖੁਸ਼ੀਆਂ ਹੀ ਵੰਡਣਾ ਚਾਹੁੰਦੇ ਹਾਂ।
Thank you. ਜਿਵੇਂ ਮੈਮ ਨੇ ਕਿਹਾ ਵੀ ਖੁਸ਼ੀਆਂ ਵੰਡਣੀਆਂ ਚਾਹੀਦੀਆਂ, ਚਾਹੇ ਜਾਗੋ ਪਿੰਡ ਦੀ ਹੋਵੇ ਚਾਹੇ ਜਾਗੋ ਸ਼ਹਿਰ ਦੀ ਹੋਵੇ। ਫਿਲਹਾਲ ਗੱਲਾਂ ਬਾਤਾਂ ਸਿਲਸਿਲਾ ਇੱਥੇ ਖਤਮ ਕਰਦੇ ਹਾਂ ਤੇ ਮੈਨੂੰ ਦਿਓ ਫਿਲਹਾਲ ਇਜਾਜ਼ਤ। ਮੈਂ ਵਿਜੇ ਸਿੰਘ, ਕੈਮਰਾਮੈਨ ਬਲਵਿੰਦਰ ਦੇ ਨਾਲ।